ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ ਆਰਕੇ ਇੰਡੀਆ ਨਿਊਜ਼ ਚੌਵੀ ਤੇ ਮੈਂ ਹਾਂ ਰੋਸ਼ਨ ਕਲੋਤਰਾ। ਅੱਜ ਅਸੀਂ ਭੋਏ ਹਲਕੇ ਦੇ ਅਧੀਨ ਪੈਂਦਾ ਪਿੰਡ ਤਾਰਾਗੜ੍ਹ ਵਿੱਚ ਪਹੁੰਚੇ ਹਾਂ, ਜਿੱਥੇ ਰੋਡ ਦੇ ਕੰਢੇ ਕੰਢੇ ਪੰਚਾਇਤ ਦੀ ਜਗ੍ਹਾ ਤੇ ਖੋਖੇ ਬਣਾਏ ਗਏ ਹਨ ਅਤੇ ਉਸ ਉਸ ਖੋਖਿਆਂ ਨੂੰ ਢਾਣ ਢਾਇਆ ਜਾ ਰਿਹਾ, ਜਦ ਕਿ ਸਾਰੇ ਹੀ ਖੋਖੇ ਉੱਥੇ ਮੌਜੂਦ ਹਨ। ਇੱਕ ਗਰੀਬ ਪਰਿਵਾਰ ਦਾ ਖੋਖਾ ਹੈ ਜੋ ਮੋਚੀ ਦਾ ਕੰਮ ਕਰਦਾ ਸੀ, ਉਸ ਨੂੰ ਢਾਇਆ ਜਾ ਰਿਹਾ, ਜਦ ਕਿ ਬਿਨਾਂ ਨੋਟਿਸ ਤੋਂ ਢਾਇਆ ਜਾ ਰਿਹਾ। ਪੁਲਿਸ ਪ੍ਰਸ਼ਾਸਨ ਵੀ ਨਾਲ ਨਾਲ ਸੀ। ਉਹਨਾਂ ਵੱਲੋਂ ਦੱਸਿਆ ਗਿਆ ਹੈ ਕਿ ਇਹ ਖੋਖੇ ਜੋ ਮੇਰਾ ਹੀ ਸਿਰਫ ਖੋਖਾ ਢਾਇਆ ਗਿਆ, ਜਦ ਕਿ ਪ੍ਰਸ਼ਾਸਨ ਵੀ ਮੌਜੂਦ ਸੀ ਤੇ ਆਮ ਆਦਮੀ ਦੇ ਕੁਝ ਵਰਕਰ ਵੀ ਉੱਥੇ ਮੌਜੂਦ ਸੀ। ਪਤਾ ਨਹੀਂ ਕੀ ਰੰਜਸਬਾਜੀ ਸੀ ਜਾਂ ਕੀ ਨਹੀਂ। ਅਸੀਂ ਗੱਲਬਾਤ ਕਰਾਂਗੇ ਉਸ ਗਰੀਬ ਪਰਿਵਾਰ ਨਾਲ ਜਿਨ੍ਹਾਂ ਦਾ ਖੋਖਾ ਢਾਇਆ ਗਿਆ ਹੈ। ਬਣੇ ਰਹੋ ਸਾਡੇ channel R K India news ਚੌਵੀ ਨਾਲ।
ਸੰਨੀ ਸਰ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਸਰ, ਬੇਗੋਵਾਲ ਦੇ ਰਹਿਣ ਵਾਲੇ ਹਾਂ ਅਤੇ ਇੱਥੇ ਮੇਰਾ ਕਾ ਡੈਡੀ ਪਹਿਲਾਂ ਫਾਦਰ ਸਾਹਿਬ ਕੰਮ ਕਰਦੇ ਸੀ, ਉਸ ਤੋਂ ਬਾਅਦ ਮੈਂ ਕਰਨ ਲੱਗਾ ਸਰ। ਦਸ ਪੰਦਰਾਂ ਪੱਚੀ ਚਾਲੀ ਪੈਂਤੀ ਸਾਲ ਡੈਡੀ ਨੂੰ ਹੋ ਗਿਆ ਅਤੇ ਦਸ ਪੰਦਰਾਂ ਸਾਲ ਮੈਨੂੰ ਹੋ ਗਿਆ ਅਤੇ ਉਹ ਪਿੰਡ ਵਾਲੇ ਆਏ ਅਤੇ ਮੈਨੂੰ ਤੰਗ ਪਰੇਸ਼ਾਨ ਕਰਦੇ ਸੀ ਅਤੇ ਧਮਕੀ ਧਮਕੀ ਦਿੰਦੇ ਸੀ ਅਤੇ ਇੱਦਾਂ ਕਰਕੇ ਮੇਰਾ ਖੋਖਾ ਢਾਹ ਗਏ। ਅਤੇ ਸਰ, ਮੋਚੀ ਦਾ ਕੰਮ ਕਰਦੇ ਸੀ ਸਰ।
ਕਿਸ ਚੀਜ਼ ਦਾ ਕੰਮ ਕਰਦੇ ਜੀ ਇੱਥੇ? ਇਹ ਜਿਹੜਾ ਖੋਖਾ ਸੀਗਾ ਕੀ ਸਰਕਾਰੀ ਜਗ੍ਹਾ ਤੇ ਸੀ?
ਹਾਂਜੀ ਸਰ, ਸਰਕਾਰੀ ਜਗ੍ਹਾ 'ਤੇ ਆਮ ਪਾਰਟੀ ਪ੍ਰਧਾਨ ਆਏ ਅਤੇ ਉਹ ਢਾਹ ਕੇ ਗਏ ਸਰ।
ਕਿੰਨੇ ਖੋਖੇ ਹੈਗੇ ਨੇ ਇੱਥੇ ਟੋਟਲ?
ਸਰ, ਖੋਖੇ ਤਾਂ ਕਾਫੀ ਹੈ ਸਰ, ਮੰਦਰ ਦੀ ਸਾਈਡ ਵੀ ਕਾਫੀ ਹੈ।
ਉਹ ਵੀ ਸਾਰੇ ਸਰਕਾਰੀ ਨੇ?
ਸਾਰੇ ਸਰਕਾਰੀ ਹੈ ਸਰ।
ਕੀ ਹੋਰ ਵੀ ਢਾਏ ਗਏ ਨੇ ਤੇ ਖੋਖੇ?
ਨਹੀਂ ਸਰ, ਮੇਰਾ ਅਕੇਲੇ ਹਟਾਇਆ ਗਿਆ ਸਰ।
ਤੁਹਾਨੂੰ ਕੋਈ ਨੋਟਿਸ ਆਇਆ ਹੋਏ?
ਸਰ, ਕੋਈ ਨੋਟਿਸ ਨਹੀਂ ਆਇਆ।
ਇਹਦਾ ਮਤਲਬ ਤੁਹਾਡੇ ਨਾਲ ਧੱਕਾ ਹੋਇਆ।
ਹਾਂਜੀ ਸਰ, ਬੇਇਨਸਾਫੀ ਹੋਈ ਸਰ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਸਰ, ਪ੍ਰਸ਼ਾਸਨ ਨੂੰ ਇਹ ਅੱਗੇ ਤੋਂ ਕਿਸੇ ਨਾਲ ਧੱਕਾ ਹੋਏ, ਮੇਰੇ ਮੇਰੇ ਨਾਲ ਗਰੀਬ ਨਾਲ ਹੋਵੇ, ਕਿਸੇ ਨਾਲ ਨਾ ਹੋਏ।
ਤੇ ਜਿਹੜੇ ਬਾਕੀ ਖੋਖੇ ਨੇ?
ਸਰ, ਉਹ ਵੀ ਐਕਸ਼ਨ ਲਿਆ ਜਾਏ।
ਪਟਾਏ ਜਾਣ ਨਾਲੇ ਜੇ ਸਾਡਾ ਇਹ ਪਟਾਇਆ ਤੂੰ।
ਹਾਂ ਜੀ, ਆਪਣਾ
ਮਾਤਾ ਇਹ ਗੀਤਾ ਦੇਵੀ ਜੀ।
ਮਾਤਾ, ਕੀ ਹੋਇਆ ਤੁਹਾਡੇ ਇੱਥੇ ਜਿਹੜਾ ਖੋਖਾ ਸੀਗਾ ਕਹਿੰਦੇ ਤੋੜਿਆ ਗਿਆ, ਕੀ ਗੱਲਬਾਤ ਹੋਈ ਹੈ?
ਦੇਖੋ, ਕਿੰਨੇ ਚਿਰ ਦਾ ਮੇਰਾ ਆਦਮੀ ਕੰਮ ਕਰਦਾ ਸੀ, ਉਹ ਪੂਰਾ ਹੋ ਗਿਆ। ਉਸ ਤੋਂ ਬਾਅਦ ਇਹ ਬੱਚਾ ਕੰਮ ਕਰਦਾ ਪਿਆ। ਉਹਨੂੰ ਪੱਚੀ ਤੀਹ ਸਾਲ ਹੋ ਗਿਆ ਵੀ ਕੰਮ ਕਰਦੇ ਬੰਦੇ ਨੂੰ, ਤੀਹ ਸਾਲ ਹੋ ਗਿਆ ਉਹਨੂੰ ਕੰਮ ਕਰਦੇ ਨੂੰ, ਤੇ ਬਾਅਦ 'ਚੋਂ ਪੂਰਾ ਹੋ ਗਿਆ ਤੇ ਬਾਅਦ 'ਚ ਫਿਰ ਬੇਟਾ ਲੱਗ ਪਿਆ ਕੰਮ ਕਰਨ ਤੇ ਰੋਟੀ ਤੇ ਖਾਣੀ ਆ ਅਸੀਂ। ਹੁਣ ਇਹ ਆ ਵੀ ਅਸੀਂ ਜਾਣਾ ਕਿੱਥੇ ਆ? ਸਾਡਾ ਹੱਲ ਜਿਹੜਾ ਹੋ- ਹੋਣਾ ਚਾਹੀਦਾ।
ਅੱਜ ਕੀ ਹੋਇਆ ਫਿਰ?
ਅੱਜ ਇਹ ਆ ਵੀ ਖੋਖਾ ਢਾਹ ਗਏ ਆ ਕੇ।
ਕੌਣ ਆਇਆ ਸੀ ਖੋਖਾ ਢਾਣ?
ਖੋਖਾ ਢਾਣਾ ਇਹ ਸਰਪੰਚ ਹੀ ਨਾਲ ਨਾਲ ਉਹੀ ਘੁੱਦਾ ਘੁੱਦਾ ਕਹਿੰਦੇ ਆ, ਨਾਲ ਹੋਰ ਹੀ ਕੋ- ਕੋਈ ਨਾਲ ਮੁੰਡੇ ਹੋਰ ਹੀ।
ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਨੇ?
ਹਾਂ, ਆਮ ਪਾਰਟੀ ਨੇ, ਆ ਆਮ ਆਮ ਪਾਰਟੀ ਨੇ ਧੱਕਾ ਦਵਾਇਆ।
ਪਰ ਉਹ ਤੇ ਕਹਿੰਦੇ ਜਦੋਂ ਸਰਕਾਰੀ ਅ, ਸਾਡੀ ਸਰਕਾਰ ਬਣੇਗੀ ਆਪਾਂ ਕਿਸੇ ਨੂੰ ਧੱਕਾ ਨਹੀਂ ਕਰਾਂਗੇ, ਵਧੀਆ।
ਧੱਕਾ ਨਹੀਂ ਕਰਾਂਗੇ। ਮੌਕਾ ਤੇ ਇਹੀ ਦਿੱਤਾ ਸੀ ਉਹਨਾਂ ਨੇ। ਹਾਂ, ਮੌਕਾ ਸਾਨੂੰ ਇਹ ਦਿੱਤਾ ਸੀ ਵੀ ਤੁਸੀਂ ਇੱਕ ਵਾਰੀ ਵੋਟ ਪਾਓ ਤੇ ਅਸੀਂ ਧੱਕਾ ਨਹੀਂ ਕਰਾਂਗੇ।
ਤੇ ਹੋਰ ਵੀ ਖੋਖੇ ਹੈਗੇ ਨੇ ਇੱਥੇ ਸਰਕਾਰ ਦੇ ਉਹਦੇ ਵਿੱਚ,
ਹਾਂ, ਸਾਰੇ ਨਾਲ ਹੀ ਤ- ਸਰਕਾਰੀ ਖੋਖੇ ਆ, ਸ- ਸਰਕਾਰੀ ਦੁਕਾਨਾਂ ਪਈ ਦੀਆਂ ਨੇ, ਉਹ ਵੀ ਨਹੀਂ ਢਾਏ ਗਏ।
ਉਹ ਵੀ ਢਾਏ ਗਏ ਨੇ?
ਇੱਕ ਸਿਰਫ ਸਾਡੇ ਆ, ਦੇਖ ਲਓ ਤੁਸੀਂ ਸਾਹਮਣੇ।
ਕੀ ਕੋਈ ਨੋਟਿਸ ਨਾਟਿਸ ਤੁਹਾਨੂੰ ਕੱਢਿਆ ਕਿ ਜਾਂ ਇਸ ਤਰ੍ਹਾਂ ਢਾਹ ਗਏ ਨੇ?
ਨਾ, ਸਾਨੂੰ ਨੋਟਿਸ ਨਾਲ ਕੋਈ ਨਹੀਂ ਆਇਆ ਵੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਨੇ ਵੀ ਸਾਡਾ ਅ, ਮੁੰਡੇ ਦਾ ਕੁਛ ਦੁਕਾਨ ਬਣਨੀ ਚਾਹੀਦੀ ਹੈ।
ਨਾ ਹੰਸਰਾਜ ਹੈ ਜੀ।
ਭਾਈ, ਕੀ ਗੱਲਬਾਤ ਹੋਈ ਇੱਥੇ ਜਿਹੜੇ ਵਿਚਾਰੇ ਗਰੀਬ ਪਰਿਵਾਰ ਇੱਕ ਪਿੱਟ ਰਿਹਾ?
ਇਹ ਬਹੁਤ ਜੀ ਵੱ- ਇਹ ਵੱਡੇ ਭਰਾ ਦਾ ਮੁੰਡਾ, ਇੱਥੇ ਤੀਹ ਚਾਲੀ ਸਾਲ ਹੋ ਗਏ ਵੱਡਾ ਭਰਾ ਕੰਮ ਕਰਦਾ ਸੀ ਤੇ ਦਸ ਪੰਦਰਾਂ ਸਾਲ ਹੋ ਗਏ ਉਹਨੂੰ ਗੁਜ਼ਰ ਗਏ ਦੇ, ਤੇ ਮਾਂ ਪੁੱਤਰ ਰਹਿੰਦੇ ਨੇ, ਫੌਜੀ ਵੱਖਰੇ ਵੱਖਰੇ ਰਹਿੰਦਾ, ਮਾਂ ਪੁੱਤਰ ਦੋਵੇਂ ਰਹਿੰਦੇ ਨੇ, ਦੋ ਤਿੰਨ ਸੌ ਰੁਪਏ ਦਿਹਾੜੀ ਬਣਾ ਕੇ ਗੁਜ਼ਾਰਾ ਕਰਦੇ ਸੀ।
ਮਾਂ ਨੂੰ ਰੋਟੀ ਦਿੰਦਾ ਸੀ।
ਤੇ ਤੇ ਆਮ ਪਾਰਟੀ ਨੇ ਅੱਜ ਇਹਦੇ ਨਾਲ ਨਜਾਇਜ਼ ਧੱਕਾ ਕੀਤਾ, ਖੋਖਾ ਢਾਹ ਕੇ ਜਾਂ ਸਾਡੇ ਖਿਲਾਫ ਕੋਈ ਨੋਟਿਸ ਆਇਆ ਫਿਰ ਸਾਨੂੰ ਸ਼ੋਅ ਕਰੋ। ਤੇ ਇੱਥੇ ਪ- ਲੋਕਾਂ ਤਾਰਾਗੜੀਆਂ ਖੋਖੇ ਬਣਾ ਕੇ ਕਿਰਾਏ ਤੇ ਚਾੜ੍ਹਦੇ ਨੇ, ਪੰਚਾਇਤ ਦੀ ਜਗ੍ਹਾ ਕੋਈ ਕਿਰਾਏ ਤੇ ਚਾੜ੍ਹਨ ਦਾ ਆਰਡਰ ਨਹੀਂ ਹੈਗਾ। ਇਹ ਸਾਨੂੰ ਇਨਸਾਫ ਚਾਹੀਦਾ, ਜਾਂ ਤੇ ਸਾਰੇ ਖੋਖੇ ਢੋ ਢੁਆਏ ਜਾਣ ਤੇ ਜਾਂ ਇਹ ਵੀ ਇੱਥੇ ਰਹੇ ਉਹਨਾਂ ਚਿਰ ਕੰਮ ਕਰਦੇ ਨੇ, ਇਹ ਕੋਈ ਬਿਲਡਿੰਗ ਨਹੀਂ ਛੱਤੇ ਕਰਦੇ। ਇਹ ਆਮ ਪਾਰਟੀ ਨੇ ਸਾਡੇ ਨਾਲ ਧੱਕਾ ਕੀਤਾ, ਨਾਲ ਹੋ ਕੇ ਉਹਦੇ ਬੰਦਿਆਂ, ਇਹ ਸਾਨੂੰ ਇਨਸਾਫ ਚਾਹੀਦਾ।